ਫਿਲੌਰ ਨਜ਼ਦੀਕੀ ਪਿੰਡ ਨੰਗਲ ਵਿਖੇ ਬੀਤੀ ਰਾਤ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਦੇਸ਼ ਵਿਰੋਧੀ, ਸੰਵਿਧਾਨ ਵਿਰੋਧੀ ਤੇ ਖਾਲਿਸਤਾਨ ਪੱਖੀ ਨਾਅਰੇ ਲਿਖ ਕੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦਾ ਅਪਮਾਨ ਕੀਤਾ ਗਿਆ, ਜਿਸ ਦੀ ਜ਼ਿੰਮੇਵਾਰੀ ਵਿਦੇਸ਼ ਦੇ ਵਿੱਚ ਬੈਠ ਕੇ ਭਾਰਤ ਵਿੱਚ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇਣ ਵਾਲੇ ਗੁਰਪਤਵੰਤ ਸਿੰਘ ਪੰਨੂ ਨੇ ਲਈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਮੌਕੇ ਤੇ ਪਹੁੰਚਦਿਆਂ ਸਾਰੀ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਤੁਰੰਤ ਪ੍ਰਭਾਵ ਨਾਲ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਵਾਉਂਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਦੋਸ਼ੀਆਂ ਤੇ ਐਨਐਸਏ ਲਗਾਉਂਦੇ ਹੋਏ ਉਨ੍ਹਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ। ਸਰਦਾਰ ਕਰੀਮਪੁਰੀ ਨੇ ਕਿਹਾ ਕਿ ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ, ਬਹੁਜਨ ਸਮਾਜ ਪਾਰਟੀ ਵੱਲੋਂ ਉਨਾ ਸਮਾਂ ਤੱਕ ਪਿੰਡ ਨੰਗਲ ਫਿਲੌਰ ਵਿਖੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਅੱਗੇ ਪੱਕਾ ਧਰਨਾ ਜਾਰੀ ਰਹੇਗਾ। ਉਨ੍ਹਾਂ ਅੱਗੇ ਕਿਹਾ ਕਿ ਪੰਜਾਬ ਅੰਦਰ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਪ੍ਰਤਿਮਾਵਾਂ ਨੂੰ ਖੰਡਿਤ ਕਰਨ ਦੀ ਜੋ ਸਾਜ਼ਿਸ਼ ਚੱਲ ਰਹੀ ਹੈ, ਉਸ ਨੂੰ ਠੱਲ੍ਹ ਪਾਉਣ ਵਿੱਚ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ ਅਤੇ ਜੋ ਬੀਜੇਪੀ ਦੇ ਆਗੂ ਆਪਣੇ ਆਪ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੱਚੇ ਪੈਰੋਕਾਰ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਜੇਕਰ ਉਹਨਾਂ ਦੇ ਮਨਾਂ ਅੰਦਰ ਡਾਕਟਰ ਅੰਬੇਦਕਰ ਜੀ ਦਾ ਸਤਿਕਾਰ ਹੈ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਬੈਠ ਕੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਇਨਬਿਨ ਦੇਸ਼ ਅੰਦਰ ਲਾਗੂ ਕਰਵਾਉਣ।
ਬਹੁਜਨ ਸਮਾਜ ਪਾਰਟੀ ਪਹਿਲੀ ਗੱਲ ਡਿਮਾਂਡ 'ਚ ਵਿਸ਼ਵਾਸ ਨਹੀਂ ਰੱਖਦੀ, ਅਸੀਂ ਸਲਾਹ 'ਚ ਵਿਸ਼ਵਾਸ ਰੱਖਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਪੰਜਾਬ ਦੇ ਅੰਦਰ ਪਹਿਲਾਂ ਅੰਮ੍ਰਿਤਸਰ 'ਚ ਹੋਇਆ, ਫਿਰ ਫਿਲੌਰ 'ਚ ਹੋਇਆ, ਹੁਣ ਬਟਾਲਾ 'ਚ ਹੋਇਆ। ਤੋ ਇਹ ਇੱਕ ਕੰਪੇਨ ਜਿਹੜੀ ਲਗਾਤਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਇੱਕ ਕਨਸਪੀਰੇਸੀ ਰਚ ਕੇ ਜਿਹੜੀਆਂ ਵੀ ਤਾਕਤਾਂ ਇਹਦੇ ਪਿੱਛੇ ਆ, ਹੁਕਮਰਾਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਪੰਜਾਬ ਦੀ ਸਰਕਾਰ ਹਲੇ ਤੱਕ ਕੂਕ ਨਿੰਦੇ ਸੁੱਤੀ ਪਈ। ਕਿੰਨੇ ਦਿਨ ਹੋ ਗਏ ਇਸ ਇਨਸੀਡੈਂਟ ਨੂੰ ਜੀ? ਇਕੱਤੀ ਤਰੀਕ ਦਾ ਇਹ ਇਨਸੀਡੈਂਟ ਹੈ, ਤੋਂ ਲਗਭਗ ਬਹੱਤਰ ਘੰਟੇ ਦਾ ਸਮਾਂ ਹੋ ਗਿਆ ਤੇ ਬਹੱਤਰ ਘੰਟੇ ਦੇ ਵਿੱਚ ਅਗਰ ਸਰਕਾਰ ਜਿਹੜੀ ਆ ਦੋਸ਼ੀਆਂ ਨੂੰ ਪਕੜਨ ਚ ਅਸਫਲ ਹੋ ਅਜੇ ਤੱਕ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਸਰਕਾਰ ਵੱਲੋਂ ਅਣਗਹਿਲੀ ਹੋ ਰਹੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹ ਕਿਹਾ ਕਿ ਦੋਸ਼ੀ ਬਿਨਾਂ ਕਿਸੇ ਦੇਰੀ ਤੋਂ ਫੜੇ ਜਾਣ ਔਰ ਉਹਨਾਂ ਤੇ ਐਨਐਸਏ ਲਗਾਈ ਜਾਵੇ, ਦੇਸ਼ ਧਰੋਹ ਲਗਾਇਆ ਜਾਵੇ, ਜੋ ਵੀ ਧਾਰਾਵਾਂ ਬਣਦੀ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਿਆ ਰਵੇ। ਔਰ ਅਸੀਂ ਪੰਜਾਬੀਆਂ ਨੂੰ ਇਹ ਸੱਦਾ ਵੀ ਦਿੰਦੇ ਕਿ ਉਹ ਸਮਾਜਿਕ ਸਾਂਝ ਜਿਹੜਾ ਇਹ ਟਕਰਾਅ ਬਣਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ ਏਜੰਸੀਆਂ ਵੱਲੋਂ ਔਰ ਏਜੰਸੀਆਂ ਦੇ ਸਪਾਂਸਰਡ ਲੋਕਾਂ ਵੱਲੋਂ, ਤੇ ਆਪਾਂ ਉਹਨਾਂ ਦੀ ਸਾਜ਼ਿਸ਼ ਨੂੰ ਅਸਫਲ ਬਣਾਉਣਾ।
ਕਿ ਟਕਰਾਅ ਅਸੀਂ ਕਿਸੇ ਵੀ ਕੀਮਤ ਤੇ ਸਮਾਜ ਦੇ ਅੰਦਰ ਨਹੀਂ ਪੈਦਾ ਹੋਣ ਦੇਣਾ। ਅਸੀਂ ਸਮਾਜਿਕ ਸਾਂਝ ਬਣਾ ਕੇ ਰੱਖਣੀ ਆ। ਬਹੁਜਨ ਸਮਾਜ ਪਾਰਟੀ ਭਾਈਚਾਰਕ ਸਾਂਝ ਦੀ ਮਦਈ ਆ ਔਰ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਆ, ਉਸ ਮੁਹਿੰਮ ਤੋਂ ਘਬਰਾ ਕੇ ਸਰਕਾਰ ਉਹਨੂੰ ਡਾਇਵਰਸ਼ਨ ਕਰਨਾ ਚਾਹੁੰਦੀ ਆ, ਕਿਉਂਕਿ ਡਰੱਗ ਮਾਫੀਏ ਦੇ ਇਸ਼ੂ ਤੇ ਸਰਕਾਰ ਫੇਲ, ਜਿਹੜੀ ਇਹਨਾਂ ਨੇ ਗਰੰਟੀ ਦਿੱਤੀ ਸੀ, ਸੈਂਡ ਮਾਫੀਏ ਦੇ ਇਸ਼ੂ ਤੇ ਸਰਕਾਰ ਫੇਲ, ਐਜੂਕੇਸ਼ਨ ਰੈਗੂਲੇਸ਼ਨ ਤੇ ਫੇਲ, ਹੈਲਥ ਰੈਗੂਲੇਸ਼ਨ ਤੇ ਫੇਲ, ਕਰਜ਼ਾ ਪੰਜਾਬ ਦੇ ਸਿਰ ਬੇਅਥਾਹ ਚੜਾਇਆ ਜਾ ਰਿਹਾ। ਲਗਾਤਾਰ ਸਰਕਾਰ ਹਰ ਫਰੰਟ ਤੇ ਫੇਲ ਹੋ ਗਈ ਹੈ ਲਾਅ ਐਂਡ ਆਰਡਰ ਦੇ ਇਸ਼ੂ ਤੇ।
ਤੇ ਜਿਹੜਾ ਚੌਦਾਂ ਦਾ ਆਪਣਾ ਪ੍ਰੋਗਰਾਮ ਬਾਬਾ ਸਾਹਿਬ ਦੇ ਜਨਮ ਦਿਨ ਤੇ ਰੱਖਣਾ, ਉਹ ਨੰਗਲ ਬਿਲਕੁਲ ਇਸੇ ਜਗ੍ਹਾ ਤੇ ਰੱਖਿਆ ਜਾਊਗਾ ਜੀ?
ਬਿਲਕੁਲ, ਬਹੁਜਨ ਸਮਾਜ ਪਾਰਟੀ ਚੌਦਾਂ ਅਪ੍ਰੈਲ ਨੂੰ ਨੰਗਲ ਦੀ ਧਰਤੀ ਤੇ ਫਿਲੌਰ ਵਿਧਾਨ ਸਭਾ 'ਚ ਜ਼ਿਲ੍ਹਾ ਪੱਧਰ ਤੇ ਪੰਜਾਬ ਸੰਭਾਲੋ ਰੈਲੀ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬੀਐਸਪੀ ਮੈਦਾਨ 'ਚ ਇਸ ਸਲੋਗਨ ਨੂੰ ਲੈ ਕੇ ਪੰਜਾਬ ਸੰਭਾਲੋ ਰੈਲੀ ਕਰੇਗੀ। ਮੇਰਾ ਸਮੂਹ ਜਲੰਧਰ ਜ਼ਿਲ੍ਹੇ ਦੇ ਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਡਾਕਟਰ ਅੰਬੇਡਕਰ ਜੀ ਨੇ ਕੱਲਾ ਕੋਈ ਦਲਿਤਾਂ ਲਈ ਥੋੜੀ ਕਿ ਸੰਵਿਧਾਨ ਦਿੱਤਾ, ਦੇਸ਼ ਦਾ ਸੰਵਿਧਾਨ ਹੈ ਇਹ। ਇਹਦੇ ਵਿੱਚ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਈਸਾਈਆਂ ਨੂੰ, ਬੋਧੀਆਂ ਨੂੰ ਮਨੁੱਖੀ ਹੱਕ ਮਿਲੇ ਆ, ਔਰਤਾਂ ਨੂੰ ਮਨੁੱਖੀ ਹੱਕ ਮਿਲੇ ਆ।
ਜਿਹੜੇ ਐਸਐਸਪੀ ਸਾਹਿਬ ਜਾਂ ਡੀਐਸਪੀ ਸਾਹਿਬ ਲਗਾਤਾਰ ਆ ਰਹੇ ਆ, ਤੁਹਾਨੂੰ ਵੀ ਮਿਲ ਰਹੇ ਆ, ਕੋਈ ਲੱਗਦਾ ਕਿ ਪੁਲਿਸ ਨੇੜੇ ਜਾ ਰਹੀ ਹੈ ਜੀ?
ਦੇਖੋ, ਸਾਡੇ ਕੋਲੋਂ ਆ ਰਹੇ ਆ, ਉਹਨਾਂ ਦਾ ਧੰਨਵਾਦ, ਲੇਕਿਨ ਅਸੀਂ ਕਹਿੰਦੇ ਆ ਕਿ ਜਿਹੜੇ ਅਪਰਾਧੀ ਆ ਉਹਨਾਂ ਕੋਲ ਜ਼ਿਆਦਾ ਜਾਣਾ ਜ਼ਰੂਰੀ ਹੈ। ਅਪਰਾਧੀ ਪਕੜਨੇ ਦੇ ਉੱਪਰ ਆਪਣਾ ਧਿਆਨ ਫੋਕਸ ਕਰਨ ਔਰ ਜਲਦੀ ਤੋਂ ਜਲਦੀ ਦੋਸ਼ੀ ਪਕੜ ਕੇ ਇਹ ਸਾਨੂੰ ਜਾਣਕਾਰੀ ਦੇਣ, ਤਾਂ ਕਿ ਅਸੀਂ ਵੀ ਆਪਣੇ ਹੋਰ ਕੰਮਾਂ 'ਚ ਲੱਗੀਏ ਤੇ ਪੁਲਿਸ ਪ੍ਰਸ਼ਾਸਨ ਵੀ ਆਪਣੇ ਹੋਰ ਕੰਮਾਂ ਦੇ ਵਿੱਚ ਲੱਗੇ। ਚੌਦਾਂ ਅਪ੍ਰੈਲ ਦਾ ਮੈਂ ਫਿਰ ਇੱਕ ਵਾਰ ਸੱਦਾ ਦਿੰਨਾ ਸਾਰੇ ਬੁੱਧੀਜੀਵੀਆਂ ਨੂੰ, ਸਾਰੀਆਂ ਆਜ਼ਾਦ ਜ਼ਬਾਨਾਂ ਨੂੰ, ਸਾਰੀਆਂ ਆਜ਼ਾਦ ਕਲਮਾਂ ਨੂੰ ਕਿ ਆਓ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਇੱਕ ਨਵਾਂ ਪੰਜਾਬ ਸਿਰਜਣ ਲਈ, ਇੱਕ ਨਵਾਂ ਬਦਲ ਖੜਾ ਕਰਨੇ ਲਈ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ।
ਠੀਕ ਹੈ, thank thank you, thank you.